ਆ ਵੀ ਦੱਸ ਦੱਸ ਬੋਲ।
ਦੱਸ ਕੀ ਕਹਿਣਾ ਚਾਹੁੰਦਾ ਡਰਾਈਵਰਾਂ ਬਾਰੇ?
ਬੋਲ ਆ ਤੂੰ ਬੜੇ, ਤੂੰ ਸਿਆਣਾ ਬਣ ਤੂੰ।
ਬਾਬੇ ਤੂੰ ਦੱਸ, ਤੇਰੀ ਕੀ ਸਲਾਹ? ਦੱਸ।
ਕਹਿੰਦਾ ਬੀੜੀ ਲਾ ਕੇ ਤੁਰਿਆ ਕਰੋ।
ਉਹ ਬਾਬਿਆ, ਕੋਈ ਰਾਇ ਦੇ ਕੋਈ ਪਰਮਿਟ ਸ਼ਰਮਟ ਬਾਰੇ ਕੋਈ ਕੁਛ।
ਬੋਲ ਜਦੋਂ ਚੁਟਕਲਾ ਛੱਡ ਕੋਈ।
ਮੈਂ ਮੈਂ ਦਵਾਂ ਰਾਇ।
ਅਸੀਂ ਤਾਂ ਕਹਿੰਦਾ ਵੀ ਪਰਮਿਟ ਬਾਰੇ ਕਹਿੰਦੇ ਆ ਵੀ ਹਰੇਕ ਬੰਦਾ ਤੁਰਿਆ ਫਿਰਦਾ ਮੂੰਹ ਚੱਕ ਕੇ ਭੈਣ ਚੋਦ ਦਾ, ਠੀਕ ਨਹੀਂ?
ਹਾਂ। ਹੂੰ।
ਵੀ ਇਹ ਸਟੇਟ ਵਾਈਜ਼ ਪਰਮਿਟ ਹੋਣਾ ਚਾਹੀਦਾ, ਜਿਵੇਂ ਪਹਿਲਾਂ ਬਵੰਜਾ ਸੌ ਸਟੇਟ ਦਾ ਹੁੰਦਾ ਸੀ,
ਇਹ ਇਹ ਤਾਂ ਇਕੱਲੇ ਨਹੀਂ ਸੁਣਨੀ।
ਹਾਂ,
ਉੱਦਾਂ ਦਾ ਸਟੇਟ ਦਾ ਹੋਣਾ ਚਾਹੀਦਾ ਹੈ।
ਹਾਂ,
ਰੇਟ ਵਧਣੇ ਚਾਹੀਦੇ ਆ ਨਾ।
ਹਾਂ, ਭਾੜੇ ਵ- ਭਾੜੇ ਤਾਂ ਹੀ ਵਧਣਗੇ।
ਰੇਟ ਵਧਣੇ ਚਾਹੀਦੇ ਨੇ। ਹਾਂ
ਹੂੰ।
ਹੁਣ ਤਾਂ ਅਗਲਾ ਦੇਖਦਾ, ਅਗਲਾ ਕਹਿੰਦਾ ਕਿ ਆਲ ਇੰਡੀਆ ਪਰਮਿਟ ਆ, ਚੱਕ ਦੋ, ਜਿੱਧਰ ਨੂੰ ਮੂੰਹ ਹੁੰਦਾ ਉੱਧਰ ਨੂੰ ਤੁਰ ਜਾਂਦਾ ਅਗਲਾ,
ਹਾਂ,
ਹਾਂ, ਨਾ ਨਾ ਠੀਕ ਆ।
ਠੀਕ ਨਹੀਂ?
ਹਨਾ ਟਰੱਕ, ਤੂੰ ਵੀ ਸਹਿਮਤ ਆ?
ਓਕੇ ਓਕੇ ਓਕੇ, ਸਹਿਮਤ ਆਪਾਂ। ਹਾਂ, ਆਹ ਚੀਜ਼ ਨੂੰ ਆਪਾਂ ਸਹਿਮਤ ਹਾਂ।
ਇਹ ਚੀਜ਼ ਤੋਂ ਸਹਿਮਤ ਆ ਨਾ? ਇਹ ਹੋਣੀ ਚਾਹੀਦੀ ਆ ਬਾਈ ਜੀ, ਗੱਡੀ ਵਾਲੇ ਦਾ ਤਾਂ ਫਾਇਦਾ ਹੋਊਗਾ, ਨਹੀਂ ਤਾਂ ਕੁਛ ਨਹੀਂ ਬਚਦਾ।
ਇਹ ਚੀਜ਼ ਹੋਣੀ ਚਾਹੀਦੀ ਹੈ। ਹਾਂ, ਤਾਂ ਹੀ ਫਾਇਦਾ ਗੱਡੀ ਵਾਲਿਆਂ ਦਾ, ਜਿੱਧਰ ਨੂੰ ਮੂੰਹ ਚੱਕ ਉੱਧਰ ਨੂੰ ਤੁਰ ਜਾਂਦਾ ਅਗਲਾ।
ਹੋਰ ਨਹੀਂ ਤਾਂ ਟੂਲਾਂ ਦਾ ਲੰਘ ਜਾਂਦਾ, ਡੀਜ਼ਲ 'ਚ ਲੰਘ ਜਾਂਦਾ, ਕੁਛ ਨਹੀਂ ਬਚਦਾ
ਹਾਂ, ਨਹੀਂ ਵੱਜਦਾ ਕੁਛ ਹੈ ਨਹੀਂ,
ਪਹਿਲਾਂ ਬੰਦੇ ਜਿਹੜੇ ਚੱਲਦੇ ਸੀਗੇ
ਪੈ। ਹੂੰ।
ਵੱਜਦਾ ਨਹੀਂ ਕੁਛ ਹੈਗਾ।
ਉਹ ਆਹ ਤਿੰਨ ਚਾਰ ਸਟੇਟਾਂ, ਪੰਜ ਸਟੇਟਾਂ ਲੈਂਦੇ ਹੁੰਦੇ ਸੀਗੇ, ਪੰਜਾਬ, ਹਰਿਆਣਾ, ਰਾਜਸਥਾਨ।
ਹੂੰ ਹੂੰ
ਅੱਗੇ ਸਟੇਟ ਦਾ ਉਹ ਉਹ ਕਟਾਉਂਦੇ ਸੀਗੇ,
ਹੂੰ।
ਟੈਕਸ।
ਕਿਉਂ ਕੰਮ ਹੈ ਨਹੀਂ।
ਟੈਕਸ।
ਟੈਕਸ ਕਟਾਉਂਦੇ ਸੀਗੇ।
ਹਾਂ।
ਹੂੰ।
ਮਹਾਰਾਸ਼ਟਰ ਦਾ ਤੇ ਗੁਜਰਾਤ ਦਾ ਟੈਕਸ ਕਟਾਉਂਦੇ ਹੁੰਦੇ ਸੀਗੇ।
ਹੂੰ
ਹੂੰ।
ਕੋਈ ਵੀਹ ਦਿਨ ਦਾ ਕਟਾ ਲੈਂਦਾ ਤੇ ਕੋਈ ਮਹੀਨੇ ਦਾ ਕਟਾ ਲੈਂਦਾ ਹੁੰਦਾ ਸੀਗਾ, ਇੱਕਣ ਚੱਲਦੇ ਹੁੰਦੇ ਸੀਗੇ।
ਹੂੰ ਕੋਈ ਤਿੰਨ ਮਹੀਨੇ ਲੱਗਦਾ ਹੁੰਦਾ ਸੀ।
ਹੁਣ ਗੱਡੀ ਤਾਂ ਹੀ ਤਾਂ ਵੱਧ ਚੱਲਦੀ ਆ।
ਹੁਣ ਹਰੇਕ ਗੱਡੀ ਸਾਰੇ ਪਾਸੇ ਤੁਰੀ ਫਿਰਦੀ ਹੈ, ਕੰਮਕਾਰ ਹੈ ਨਹੀਂ, ਡਰਾਈਵਰ ਬਹੁਤ ਜ਼ਿਆਦਾ ਵਿਹਲੇ ਬੈਠੇ ਨੇ, ਗੱਡੀਆਂ ਵਿਹਲੀਆਂ ਖੜੀਆਂ ਨੇ, ਮਾਲਕ ਵਿਹਲੇ ਬੈਠੇ ਨੇ।
ਹਾਂ, ਐ ਨਹੀਂ ਕੰਮ ਕਾਰ, ਸਹੀ ਗੱਲ ਆ।
ਕੰਮ ਕਾਰ ਆਏ ਨੇ।